ਇਸ ਰੱਖੜੀ ਤੇ ਪੁੰਨ ਖੱਟਣਾ ਚਾਹੁੰਦੇ ਹੋ ਤਾਂ ਆਪਣੀ ਭੈਣ ਨੂੰ ਗਿਫਟ ਵਿੱਚ ਇਹ ਚੀਜ਼ਾਂ ਕਰੋ ਦਾਨ। ਹਿੰਦੂ ਧਰਮ ਵਿੱਚ ਰੱਖੜੀ ਦੇ ਤਿਉਹਾਰ ਦਾ ਵਿਸ਼ੇਸ਼ ਮਹੱਤਵ ਦੱਸਿਆ ਗਿਆ ਹੈ। ਇਸ ਦਿਨ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ। ਇਸ ਦੇ ਨਾਲ ਹੀ ਭਰਾ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ ਅਤੇ ਤੋਹਫੇ ਵੀ ਦਿੰਦਾ ਹੈ। ਇਸ ਸਾਲ ਰੱਖੜੀ ਦਾ ਤਿਉਹਾਰ 19 ਅਗਸਤ ਨੂੰ ਮਨਾਇਆ ਜਾਵੇਗਾ। ਜੇਕਰ ਤੁਸੀਂ ਇਸ ਵਾਰ ਆਪਣੀ ਭੈਣ ਨੂੰ ਕੋਈ ਲਾਭਦਾਇਕ ਤੋਹਫਾ ਦੇਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਕੁਝ ਸੁਝਾਅ ਲੈ ਕੇ ਆਏ ਹਾਂ, ਜਿਨ੍ਹਾਂ ਦੀ ਮਦਦ ਨਾਲ ਤੁਸੀਂ ਆਪਣੀ ਪਿਆਰੀ ਭੈਣ ਦੇ ਚਿਹਰੇ ਤੇ ਮੁਸਕਰਾਹਟ ਲਿਆ ਸਕਦੇ ਹੋ। ਜੇਕਰ ਤੁਹਾਡੀ ਭੈਣ ਫਿਟਨੈਸ ਫਰੀਕ ਹੈ ਤਾਂ ਤੁਸੀਂ ਉਸ ਨੂੰ ਇੱਕ ਨਵੀਂ ਯੋਗਾ ਮੈਟ, ਪਾਣੀ ਲਈ ਇੱਕ ਬੋਤਲ ਜਾਂ ਸ਼ੇਕ ਜਾਂ ਕਸਰਤ ਦੇ ਸਾਮਾਨ ਗਿਫਟ ਕਰ ਸਕਦੇ ਹੋ। ਜੇਕਰ ਹੁਣ ਤੱਕ ਉਹਨਾਂ ਨੇ ਕਸਰਤ ਨੂੰ ਆਪਣੀ ਆਦਤ ਵਿੱਚ ਸ਼ਾਮਲ ਨਹੀਂ ਕੀਤਾ ਤਾਂ ਤੁਸੀਂ ਇਸ ਵਾਰ ਉਹਨਾਂ ਨੂੰ ਪ੍ਰੇਰਿਤ ਕਰ ਸਕਦੇ ਹੋ ਅਤੇ ਦੱਸ ਸਕਦੇ ਹੋ ਕਿ ਤੁਸੀਂ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਦੇ ਹੋ। ਜੇਕਰ ਤੁਸੀਂ ਆਪਣੀ ਪਿਆਰੀ ਭੈਣ ਨੂੰ ਕੋਈ ਗੈਜਟ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਸਮਾਰਟ ਘੜੀ ਦੇ ਸਕਦੇ ਹੋ। ਅੱਜ ਕੱਲ੍ਹ ਇਸ ਵਿੱਚ ਹੈਲਥ ਟਰੈਕਰ ਸਮੇਤ ਕਈ ਫੀਚਰਸ ਆਉਂਦੇ ਹਨ। ਉਹ ਇਸ ਤੋਹਫੇ ਨੂੰ ਬਹੁਤ ਪਿਆਰ ਕਰਨਗੇ। ਤੁਸੀਂ ਆਪਣੀ ਭੈਣ ਨੂੰ ਉਸ ਦੇ ਪਸੰਦੀਦਾ ਬ੍ਰਾਂਡ ਦਾ ਤੋਹਫਾ ਵਾਊਚਰ ਦੇ ਸਕਦੇ ਹੋ। ਇਸ ਦੀ ਮਦਦ ਨਾਲ ਉਹ ਆਪਣੀ ਪਸੰਦ ਦੇ ਕੱਪੜੇ ਜਾਂ ਸਕਿਨ ਕੇਅਰ ਪ੍ਰੋਡਕਟਸ ਖਰੀਦ ਸਕਦੇ ਹਨ। ਜੇ ਤੁਹਾਡੀ ਭੈਣ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਕ ਹੈ ਤਾਂ ਬੇਝਿਜਕ ਉਸ ਨੂੰ ਕਿਤਾਬਾਂ ਗਿਫਟ ਕਰੋ। ਤੁਸੀਂ ਆਪਣੀ ਪਿਆਰੀ ਭੈਣ ਨੂੰ ਲੈਪਟਾਪ ਗਿਫਟ ਕਰ ਸਕਦੇ ਹੋ। ਜੇਕਰ ਤੁਹਾਡੀ ਭੈਣ ਪੜ੍ਹ ਰਹੀ ਹੈ ਜਾਂ ਉਹ ਫਿਲਮਾਂ ਜਾਂ ਵੈਬ ਸੀਰੀਜ਼ ਦੇਖਣਾ ਪਸੰਦ ਕਰਦੀ ਹੈ ਤਾਂ ਉਸ ਨੂੰ ਇਹ ਤੋਹਫਾ ਬਹੁਤ ਪਸੰਦ ਆਵੇਗਾ। ਰੱਖੜੀ ਬੰਨ੍ਹਣ ਤੋਂ ਬਾਅਦ ਭਰਾ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਵੀ ਆਪਣੀ ਭੈਣ ਨੂੰ ਇੱਕ ਵਧੀਆ ਵਾਤਾਵਰਨ ਦੇ ਕੇ ਉਸ ਦੀ ਰੱਖਿਆ ਕਰ ਸਕਦੇ ਹੋ, ਯਾਨੀ ਤੁਸੀਂ ਉਸ ਨੂੰ ਇੱਕ ਇਨਡੋਰ ਪਲਾਂਟ ਗਿਫਟ ਕਰ ਸਕਦੇ ਹੋ ਤਾਂ ਜੋ ਉਹ ਸ਼ੁੱਧ ਹਵਾ ਵਿੱਚ ਸਾਹ ਲੈ ਸਕੇ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ।